ਇਹ ਸਾਡੀ ਭਲਮਾਨਸੀ ਆ, ਆਪਾਂ ਇੱਕ ਦਿਨ ਦਾ ਟਾਈਮ ਦੇ ਕੇ ਦੂਜੇ ਦਿਨ ਆਏ ਆ।
ਹਾਂ।
ਉਹ ਬੱਚੇ ਨਾਲ ਜ਼ਬਰਦਸਤੀ ਕਰਨੀ ਤੁਸੀਂ, ਉਹਦੀ ਹਾਲਤ ਦੇਖੋ ਕੀ ਕਰਤੀ ਤੁਸੀਂ, ਦੱਸ।
ਸਾਨੂੰ ਪਤਾ ਲੱਗ ਗਿਆ ਮੁੰਡਾ ਸ਼ਰਾਬ ਪੀਣ ਤੇ ਲੱਗ ਗਿਆ ਵਾ।
ਉਹ ਵੀ ਤੇਰੀ ਵਜ੍ਹਾ ਨਾਲ।
ਮੇਰੀ ਵਜ੍ਹਾ ਨਾਲ ਨਹੀਂ।
ਤੁਹਾਡੀ ਵਜ੍ਹਾ ਨਾਲ।
ਤੁਹਾਡੀ ਵਜ੍ਹਾ ਨਾਲ।
ਉਹਨੂੰ ਸੱਚ ਪਤਾ ਲੱਗਾ ਵਾ।
ਹਾਂ, ਸੱਚ ਪਤਾ ਲੱਗਾ।
ਜੇ ਉਹ ਬੱਚਾ ਚੁੱਕ ਕੇ ਲਿਆਈ ਨਾ, ਉਹ ਕੁਛ ਵੀ ਕਰ ਸਕਦੀ ਸੀ ਬੱਚੇ ਨਾਲ, ਗਲਤ ਵੀ ਕਰ ਸਕਦੀ ਸੀ, ਪਰ ਉਹਨੇ ਆਪਣੀ ਸਕੀ ਬੱਚੇ ਨਾਲੋਂ ਵੱਧ ਕੇ ਉਹਨੂੰ ਚਾਹਿਆ। ਇੰਨਾ ਕੋਈ ਆਪਣਾ ਵੀ ਨਹੀਂ ਕਰ ਸਕਦਾ ਜਿੰਨਾ ਉਹਨੇ ਕੀਤਾ।
ਆਪਾਂ ਵੀ ਨਾ, ਆਪਾਂ ਵੀ ਕੁਝ ਸਾਲ ਬਾਅਦ ਬਹਿ ਗਏ ਸੀ ਕਿ ਇਹਨੇ ਬੱਚੇ ਨੂੰ ਪਤਾ ਨਹੀਂ ਕੀ ਕੀਤਾ ਹੋਊਗਾ, ਪਰ ਉਹਦੇ ਭਲਾ ਹੋਵੇ ਰੱਬ ਦਾ ਜਿਹਨੇ ਸਾਨੂੰ ਕਲੂ ਦੇਤਾ।
ਤੇ ਸਾਨੂੰ ਫੇਰ ਬੱਚਾ ਮਿਲ ਗਿਆ।
ਹਾਂ, ਸਾਨੂੰ ਆਸ ਮਿਲ ਗਈ ਇੱਕ ਫੇਰ, ਸਾਨੂੰ ਸਾਡਾ ਆਪਣਾ ਪੁੱਤ ਲਿਆਉਣ ਦੀ।
ਕਿਉਂਕਿ ਮੈਂ ਉਹਨੂੰ ਕਿਹਾ ਸੀ ਜਦੋਂ ਬੱਚਾ ਖੜਨ ਲੱਗੀ ਨਾ ਕਿ ਤੂੰ ਗਲਤ ਕਰਨ ਦੀ ਹੈ, ਪਰ ਮੈਂ ਫਿਰ ਵੀ ਉਹਦਾ ਸਾਥ ਦਿੱਤਾ ਕਿਉਂਕਿ ਉਹਨੇ ਬੱਚੇ ਨੂੰ ਮਾੜਾ ਜਿੰਨਾ ਦੁੱਖ ਨਹੀਂ ਆਉਣ ਦਿੱਤਾ।
ਤੇ ਫਿਰ ਗਲਤ ਦਾ ਕਿਉਂ ਸਾਥ ਦੇ ਦਿੱਤਾ? ਉਦੋਂ ਸਮਝਾਉਂਦੇ ਵੀ ਉਦੋਂ ਛੱਡ ਕੇ ਆਉਂਦੀ।
ਸਾਥ ਦਿੱਤਾ ਕਿਉਂਕਿ ਗਲਤ ਤੁਸੀਂ ਵੀ ਕੀਤਾ ਸੀ। ਤੁਸੀਂ ਵੀ ਤੇ ਗਲਤ ਦਾ ਸਾਥ ਦਿੰਦੇ ਹੋ ਨਾ।
ਆਪਾਂ ਤੇ ਜ਼ਿੰਦਗੀ ਬਣਾਉਂਦੇ ਸੀਗੇ।
ਰਾਣਾ ਤੇ ਤੁਹਾਡਾ ਭਰਾ ਸੀ ਨਾ, ਤਾਂ ਹੀ ਉਹਦਾ ਸਾਥ ਦਿੱਤਾ।
ਇਹਦੇ ਨਾਲ ਕਿਉਂ ਉਲਝਦਾ? ਗੱਲ ਆਪਣੀ ਉਹਦੇ ਨਾਲ। ਅੰਜੂ ਦੱਸ ਹੁਣ, ਖਲਾਰਾ ਪਾਉਣਾ ਚਾਹੁੰਦੀ ਕਿ ਮੁੰਡਾ ਦੇਣਾ ਚਾਹੁੰਦੀ ਆ? ਇੱਕ ਗੱਲ ਦੱਸ, ਕਿਸੇ ਬੰਨੇ ਲੱਗ। ਆਪਣਾ ਇਹਦੇ ਨਾਲ ਸਿਰ ਲੜਾਇਆ ਨਹੀਂ ਕੋਈ ਬਣਨਾ।
ਮੁੰਡਾ ਹੈ ਕਿੱਥੇ ਪਹਿਲੋਂ ਇਹ ਦੱਸੋ।
ਇੱਥੇ ਹੀ ਹੈ।
ਲਿਆ ਬੁਲਾ ਉਹਨੂੰ।
ਜਾ ਹਰਮਨ, ਉਹਨੂੰ ਬੁਲਾ ਲਿਆ।
ਰਣਜੀਤ, ਉੱਠ, ਬਾਹਰ ਆ।
ਸੁਣਨ ਡਿਆ, ਸੁਣਨ ਡਿਆ, ਤੁਹਾਡੀਆਂ ਸਾਰੀਆਂ ਸੁਣਨ ਡਿਆ ਮੈਂ, ਉਧਰ ਕੀ ਮੇਲਾ ਚੱਲਣ ਡਿਆ।
ਚਲ ਆ ਫਿਰ, ਮੇਲਾ ਵੇਖ ਵੀ ਲੈ ਸੁਣਨ ਡਿਆ ਤੇ।
ਆ ਗਿਆ, ਚਲੋ ਤੁਹਾਡੇ ਮਗਰ ਹੀ।
ਆ ਜਾ।
ਚੱਲ ਦੇ ਆਵਾਜ਼ ਹੁਣ ਉਹਨੂੰ, ਟਾਈਮ ਬੜਾ ਹੋ ਗਿਆ ਵਾ।
ਹਰਮਨ, ਬੁਲਾ।
ਜੀ ਸਤਿ ਸ਼੍ਰੀ ਅਕਾਲ। ਦਾਦੀ ਸਤਿ ਸ਼੍ਰੀ ਅਕਾਲ।
ਕੀ ਹਾਲ ਬਣਾਇਆ ਈ ਤੂੰ? ਹੈਂ, ਜਦੋਂ ਤੂੰ ਸਾਡੇ ਕੋਲ ਗਿਆ ਹਾਂ, ਉਦੋਂ ਤਾਂ ਨਹੀਂ ਹੈ ਇਸ ਤਰ੍ਹਾਂ ਦਾ, ਤੇ ਹੁਣ ਆ ਕੀ ਹਾਲ ਇਹਦਾ ਕਰਤਾ ਈ?
ਕੁਛ ਨਹੀਂ, ਕੁਛ ਨਹੀਂ।
ਆ ਨਿਆਣੀ ਜਿਹੀ ਉਮਰ 'ਚ ਡੰਡ ਲਾਤੀ ਮੁੰਡੇ ਦੀ, ਸ਼ਰਾਬਾਂ ਤੇ ਲਾਤਾ ਈ।
ਇਹ ਮੈਂ ਨਹੀਂ ਕੀਤਾ।
ਇਹ ਤੇਰੀਆਂ ਕਰਤੂਤਾਂ ਨੇ ਕੀਤਾ ਵਾ।
ਬਸ।
ਹਾਂ।
ਵੱਡੇ ਨੇ, ਬੈਠੋ। ਕੁਰਸੀ ਲਿਆਵਾਂ ਤੁਹਾਡੇ ਲਈ?
ਨਹੀਂ, ਕੋਈ ਨਹੀਂ, ਮੈਂ ਇੱਥੇ ਬਹਿਣਾ, ਤੂੰ ਬਹਿ।
ਬਹਿ ਜਾ ਪੁੱਤ ਤੂੰ ਵੀ।
ਹਾਂਜੀ।
ਚੱਲ ਪੁੱਤ, ਅਸੀਂ ਤੈਨੂੰ ਲੈਣ ਆਏ ਆ, ਆਪਣੇ ਘਰ ਚੱਲ। ਤੇਰੀ ਮਾਂ ਉਡੀਕਦੀ ਆ, ਨਾਲੇ ਤੇਰਾ ਵੀਰ।
ਸਾਰਾ ਪਰਿਵਾਰ ਹੈ ਉੱਥੇ।
ਹਾਂ, ਮੈਂ ਆ, ਤਾਈ, ਤੇਰਾ ਚਾਚਾ ਵਾ, ਕਿੰਨੇ ਜਾਣੇ ਆ, ਤੇਰਾ ਰਾਹ ਵੇਖਣ ਡਏ ਆ ਵੀ ਕਦੋਂ ਘਰ ਆਵੇ। ਚੱਲ ਪੁੱਤ ਉੱਠ। ਤੇ ਇਹ ਜਨਾਨੀ ਨੂੰ ਮੈਂ ਕਹਿ ਕੇ ਗਈ ਆ ਵੀ ਇੱਕ ਬੰਨੇ ਫੈਸਲਾ ਲੈ ਲੈ, ਜਾਂ ਤੇ ਤੂੰ ਲੈ ਆ ਤੇ ਜਾਂ ਸਾਨੂੰ ਦੱਸ ਦੀਂ ਮੁੰਡਾ। ਅਸੀਂ ਉਡੀਕ ਕੇ ਆਏ ਪੁੱਤ। ਮੇਰੀ ਸੁਣ ਗੱਲ, ਆਪਣੇ ਕੱਪੜੇ ਬੈਗ 'ਚ ਪਾ ਲਾ।
ਕੱਪੜਿਆਂ ਦੀ ਕੀ ਲੋੜ ਆ? ਬਥੇਰੇ ਕੱਪੜੇ ਆ। ਤੂੰ ਏਦਾਂ ਹੀ ਚੱਲ ਪੁੱਤ।
ਨਾਲੇ ਫਤਿਹ ਦੇ ਇੱਕੋ ਜਿਹੇ ਤੇ ਹੈਗੇ ਆ।
ਹਾਂ।
ਦੋਵੇਂ ਪਾ ਲੈਣਗੇ ਰਲ ਮਿਲ ਕੇ। ਚੱਲ ਪੁੱਤ ਤੂੰ।
ਜ਼ਿੰਦਗੀ ਖਰਾਬ ਕਰਤੀ ਮੁੰਡੇ ਦੀ। ਇੱਕ ਮਾਂ ਨਾਲੋਂ ਤੋੜ ਕੇ ਨਿਆਣਾ ਤੇ ਕਿਹੜੀ ਹਾਲਤ 'ਚ ਆ, ਸ਼ਰਾਬਾਂ ਪੀਣ ਲਾਤਾ ਤੇਰੀ ਵਜ੍ਹਾ ਨਾਲ। ਉਹਨੇ ਸਾਰੀਆਂ ਗੱਲਾਂ ਸੁਣ ਲਈਆਂ।
ਮੇਰੀ ਵਜ੍ਹਾ ਨਾਲ ਨਹੀਂ ਤਾਈ ਜੀ, ਕਿ ਤੁਹਾਡੇ ਆਣ ਕਰਕੇ।
ਆਣ ਕਰਕੇ ਨਹੀਂ ਆ, ਉਹਨੂੰ ਸੱਚ ਪਤਾ ਲੱਗ ਗਿਆ।
ਹਾਂ।
ਕੁਛ ਨਹੀਂ ਬੋਲੇਗਾ ਰਣਜੀਤ ਹੁਣ?
ਨਹੀਂ ਅੰਜੂ, ਤੂੰ ਕਹਿੰਦੀ ਸੀ ਮੁੰਡਾ ਮੇਰੇ ਕਹਿਣੇ ਤੇ ਆ। ਆਪਾਂ ਇੱਕ ਦਿਨ ਵਾਸਤੇ ਆਏ ਸੀਗੇ।
ਹਾਂ।
ਠੀਕ ਆ, ਤੇ ਇੱਕ ਦਿਨ ਦਾ ਟਾਈਮ ਦਾ ਦੂਜੇ ਆ 2 ਦਿਨ ਬਾਅਦ ਆਏ ਆ।
ਤੇ ਮੁੰਡੇ ਦੀ
ਉਹ ਮੁੰਡੇ ਤੇ ਕੀ ਹਾਲਤ ਕਰਤੀ ਆ?
ਮੈਂ ਕੀਤੀ ਹਰਮਨ, ਮੈਂ ਕੀਤੀ ਹੈ? ਤੂੰ ਦੱਸ। ਇਹ ਸਭ ਤੁਹਾਡੇ ਕਾਰਨਾਮੇ ਨੇ ਜੋ ਆ ਕੇ ਬੱਚੇ ਨੂੰ ਪੱਟੀਆਂ ਪੜ੍ਹਾਤੀਆਂ ਜੇ।
ਅਸੀਂ ਤੈਨੂੰ ਕਿਹਾ ਸੀਗਾ, ਆਪਣੇ ਤਰੀਕੇ ਨਾਲ ਉਹਨੂੰ ਸੱਚ ਦੱਸ ਦੇ, ਆਪਾਂ ਤੇਰੀ ਹਾਂ 'ਚ ਹਾਂ ਮਿਲਾਵਾਂਗੇ।
ਤੇ ਨਾਲੇ ਇਹਨੂੰ ਇੰਨਾ ਦੁੱਖ ਨਹੀਂ ਲੱਗਣਾ, ਨਾ ਉਹਨੇ ਸ਼ਰਾਬ ਪੀਣ ਲੱਗਣਾ ਸੀ। ਇਹ ਸਾਰੀ ਤੇਰੀਆਂ ਹੀ ਕਰਤੂਤਾਂ ਹੀ।
ਪਰ ਸਾਡੀ ਤੂੰ ਮੰਨੀ ਨਹੀਂ, ਨਾ ਉਦੋਂ ਤੇ ਨਾ ਹੁਣ।
ਤੁਹਾਡੇ ਲਈ ਤਾਂ ਬੜਾ ਆਸਾਨ ਹੈ ਕਹਿਣਾ ਕਿ ਕੱਪੜੇ ਪੈਕ ਕਰ ਤੇ ਚੱਲ, ਪਰ ਉਸ ਮਾਂ ਤੋਂ ਪੁੱਛੋ ਜਿਹਨੇ ਮਾਸਾ ਜੀ ਨੇ ਨੂੰ ਪਾਲਿਆ, ਉਹਦੇ ਦਿਲ ਤੇ ਕੀ ਬੀਤਣ ਦੀ ਹੈ।
ਇਹਨੂੰ ਪੁੱਛਾਂ, ਇਹਨੂੰ ਕੀ ਪੁੱਛਾਂ? ਉਹ ਮਾਂ ਵੱਲ ਵੇਖੋ ਜਿਹਨੇ 9 ਮਹੀਨੇ ਆਪਣੇ ਪੇਟ 'ਚ ਰੱਖਿਆ, ਉਹਨੂੰ ਜਨਮ ਦਿੱਤਾ, ਤੇ ਇਹ ਇੱਕ ਘੜੀ 'ਚ ਉਹਦੀ ਚੁੱਕ ਕੇ ਲਈ। ਤੇ ਬਾਕੀ ਗੱਲ ਰਹਿੰਦੀ ਏ, ਤੁਸੀਂ ਆਂਦੇ ਨਾ ਤੁਹਾਨੂੰ ਉਦੋਂ ਦਾ ਪਤਾ ਨਾ ਲੱਗਾ। ਨਹੀਂ, ਕਿੱਥੇ ਕਿੱਥੇ ਨਹੀਂ ਇਹਨੂੰ ਲੱਭਿਆ। ਅਸੀਂ ਤੇ ਇਸ਼ਤਿਹਾਰ ਦਿੰਦੇ ਰਹੇ ਆ। ਇੱਕ ਸਿਰਫ ਸਾਡੇ ਕੋਲ ਕੋਈ ਹੈ ਨਹੀਂ, ਕੋਈ ਫੋਟੋ ਹੈ ਨਹੀਂ ਨਾ ਇਹਦੀ, ਤੇ ਉਹ ਨਿਆਣੇ ਦੀ ਕੀ ਹੋਣੀ ਜਿਹੜਾ ਕੱਲ੍ਹ ਜੰਮਿਆ ਸੀ ਅਜੇ। ਅਸੀਂ ਬੜਾ ਲੱਭਿਆ, ਤੈਨੂੰ ਕੀ ਪਤਾ? ਤੂੰ ਨਾ ਬਹੁਤੀਆਂ ਗੱਲਾਂ ਨਾ ਕਰ।
6-7 ਸਾਲ ਨਾ ਆਪਾਂ ਇਹੀ ਕੰਮ ਕਰਦੇ ਰਹੇ, ਲੱਭਦੇ ਰਹੇ ਸੀਗੇ।
ਆ ਥੋੜ੍ਹਾ ਜਿਹਾ ਸਾਨੂੰ ਬਸ ਤੇ ਮੁੱਕਦੀ ਕਿਉਂ?
ਤੇ ਆਸ ਸਾਡੀ ਹਾਲੇ ਤੱਕ ਨਹੀਂ ਮੁੱਕੀ। ਕਹਿੰਦੇ ਆ ਨਾ ਕਿ ਉਮੀਦ ਤੇ ਦੁਨੀਆ ਟਿਕੀ ਆ, ਸਾਨੂੰ ਵੀ ਉਮੀਦ ਸੀ ਨਾ ਕਿ ਸਾਡਾ ਪੁੱਤ ਮਿਲ ਗਿਆ।
ਦੇ ਕੇ ਤੋੜਿਆ ਤੁਸੀਂ। ਉਮੀਦਾਂ ਤੇ ਉਹਨੂੰ ਵੀ ਬੜੀਆਂ ਰਾਣੇ ਨੇ ਦਿੱਤੀਆਂ ਸੀ, ਹੁਣ ਆਪ ਆਉਂਦਾ, ਹੁਣ ਕਿੱਥੇ ਉਹ?
ਪਰ ਆਪਾਂ ਇਹਦੇ ਬਾਰੇ ਸੋਚਿਆ ਸੀਗਾ, ਇਹਦਾ ਵਿਆਹ ਕਰਨ ਡਏ ਸੀਗੇ, ਸੋਹਣਾ ਇਹਨੂੰ ਕਰਨ ਡਏ, ਸਭ ਕੁਝ ਦੇਣ ਡਏ ਸੀਗੇ।
ਤੁਸੀਂ ਰੱਬ ਨਹੀਂ ਨਾ ਕਿ ਉਹਦੇ ਲਈ ਜੋ ਤੁਸੀਂ ਕਹਿ ਦਿੱਤਾ, ਲਿਖਿਆ ਗਿਆ ਕਾਰਡ ਤੇ, ਤੇ ਉਹੀ ਚੱਲੇਗਾ।
ਰੱਬ ਤੇ ਇਹ ਵੀ ਨਹੀਂ ਸੀ।
ਰੱਬ ਕੋਈ ਵੀ ਨਹੀਂ ਹੁੰਦਾ, ਪਰ ਇੱਕ ਮਾਂ ਜਦ ਜਨਮ ਦਿੰਦੀ ਹੈ ਨਾ ਜਾਂ ਪਾਲਦੀ ਆ, ਉਹ ਮਾਂ ਜਿਹੜੀ ਉਹ ਰੱਬ ਹੀ ਹੁੰਦੀ ਹੈ।
ਪਰ ਇਹਨੂੰ ਮਾਂ ਬਣਨ ਦਾ ਜੇ ਚਾਅ ਸੀਗਾ, ਕੀ ਲੋੜ ਪਈ ਬੱਚਾ ਚੁੱਕ ਕੇ ਲਿਆਉਣ ਦੀ? ਉੱਥੇ ਰਹਿ ਲੈਂਦੀ, ਉੱਥੇ ਬੱਚੇ ਨੂੰ ਪਿਆਰ ਦੇ ਦਿੰਦੀ ਮਾਂ ਵਾਲਾ।
ਉਦੋਂ ਤਾਂ ਤੁਸੀਂ ਧੱਕੇ ਮਾਰਨ ਤੇ ਲੱਗੇ ਹੋਏ ਸੀ।
ਜੇ ਧੱਕੇ ਮਾਰਨੇ ਹੁੰਦੇ ਨਾ ਤੇ ਬੜੀ ਦੇਰ ਪਹਿਲਾਂ ਕੱਢ ਦੇਣਾ ਸੀਗਾ, ਇੰਨਾ ਟਾਈਮ ਰੱਖ ਦੇਣਾ ਇਹਨੂੰ।
ਨਹੀਂ, ਤੈਨੂੰ ਇਹਤੇ ਤੇ ਬੜਾ ਤਰਸ ਆਉਂਦਾ।
ਹਾਂ, ਤੇ ਫਿਰ ਉਦੋਂ ਸੋਚਦੇ ਨਾ।
ਇਹ ਕਿਤੇ ਜਾ ਕੇ ਉਸ ਮਾਂ ਵੱਲ ਵੇਖੀਂ ਜਿਹਨੇ ਆਪਣਾ ਬੱਚਾ ਖੋਇਆ ਵਾ, ਪਲ ਪਲ ਰੋਈ ਆ, ਤੜਫੀ ਆ, ਹੁਣ ਤੈਨੂੰ ਇਹਦਾ ਤੜਫਣਾ ਬੜਾ।
ਤਾਈ ਜੀ।
ਬਸ ਆਂਟੀ, ਹੁਣ ਤੁਸੀਂ ਵੀ ਨਾ ਬੋਲਿਓ ਤੇ ਤੁਸੀਂ ਵੀ, ਦੋਵੇਂ ਇੱਕੋ ਥਾਲੀ ਦੀਆਂ ਚੱਟੀਆਂ ਪੱਟੀਆਂ ਜੀ। ਬਸ।
ਸ਼ਾਬਾਸ਼ ਰਣਜੀਤ, ਸ਼ਾਬਾਸ਼ ਹੈ ਤੇਰੇ।
ਜਿਹੜੇ 4 ਦਿਨ ਪਹਿਲਾਂ ਮਿਲੇ ਉਹ ਚੰਗੇ ਹੋ ਗਏ, ਜਿਹਨੇ ਤੈਨੂੰ ਇੰਨੇ ਔਖੇ ਹੋ ਕੇ ਪਾਲਿਆ ਉਹ ਮਾੜੀ ਹੋ ਗਈ, ਜਿਹਨੇ ਬਿਨਾਂ ਪਿਓ ਤੋਂ ਪਾਲਿਆ ਤੈਨੂੰ।
ਉਹ ਮੇਰੀ ਸੁਣ ਕੁੜੀਏ ਗੱਲ, ਅਸੀਂ ਤੇ ਚੁੱਪ ਕੀਤੇ ਆ, ਆ ਮੁੰਡਾ ਗਿਆ।
ਗਲਤੀ ਤੇ ਇਹਦੀ ਜਿਹੜੀ ਬਿਨ ਦੱਸੇ ਗਿਆ।
ਸ਼ੰਮੀ।
ਮੈਂ ਦੱਸ ਕੇ ਗਿਆ ਸੀ, ਬਿਨ ਦੱਸੇ ਨਹੀਂ ਗਿਆ।
ਹਾਂ, ਦੱਸ ਕੇ ਗਿਆ ਸੀ ਕਿ ਤੂੰ ਅੰਮ੍ਰਿਤਸਰ ਚੱਲਿਆ।
ਦੇਖੋ, ਦੇਖੋ ਬੀਬੀ ਇੱਧਰ, ਜੋ ਰੱਬ ਨੇ ਲਿਖਿਆ ਨਾ, ਉਹ ਹੋਣਾ ਹੀ ਹੋਣਾ ਵਾ। ਇਹਨੂੰ ਲੱਖ ਤੁਸੀਂ ਪਿੰਜਰੇ 'ਚ ਪਾ ਲੈਂਦੇ, ਇਹਨੇ ਸਾਡੇ ਤੱਕ ਪਹੁੰਚ ਹੀ ਜਾਣਾ ਜੇ ਲਿਖਿਆ ਉਹਦੇ।
ਜਦੋਂ ਗਲਤੀਆਂ ਹੋ ਜਾਂਦੀਆਂ ਨਾ, ਉਦੋਂ ਰੱਬ ਦੇ ਸਿਰ ਤੇ ਸੁੱਟ ਦਈਦਾ।
ਨਹੀਂ, ਤੁਸੀਂ ਰੱਬ ਨੂੰ ਗਲਤੀਆਂ ਕਹਿਣ ਡਏ ਵੀ ਇਹ ਹੋ ਜਾਂਦੀਆਂ, ਰੱਬ ਦੇ ਸਿਰ ਤੋਂ ਸੁੱਟ ਦਈਦੀਆਂ। ਸ਼ੁਰੂ ਤੋਂ ਇਹਦਾ ਸਾਥ ਦਿੱਤਾ ਤਾਂ ਜਿੰਨੀ ਇਹ ਗੁਨਾਹਗਾਰ ਹੈ ਨਾ, ਓਨੇ ਤੁਸੀਂ ਜੇ।
ਬਸ।
ਹਾਂਜੀ।
ਤੇ ਜਿੰਨਾ ਰਾਣਾ ਗਲਤ ਹੈ, ਓਨਾ ਤੁਸੀਂ ਗਲਤ ਹੋ।
ਹਰਮਨ, ਰਹਿਣ ਦੇ। ਮੈਂ ਗੁਨੇਗਾਰ ਹੈਗੀ ਆ।
ਮੇਰੀ ਸੁਣ ਗੱਲ।
ਮੈਂ ਇੱਕ ਬੱਚੇ ਨੂੰ ਨਾ ਛਾਤੀ ਨਾਲ ਲਾ ਕੇ ਪਾਲ ਪੋਸ ਲਿਆ ਵੈ, ਮੈਂ ਗੁਨੇਗਾਰ ਹੋ ਗਈ ਆ।
ਇਹ ਨਾ
ਮੈਂ ਉਦੋਂ ਸ਼ੰਮੀ ਨੂੰ ਸਾਂਭਦੀ ਸਾਂ, ਉਹਦੇ ਅੰਦਰ ਪਲਦੇ ਬੱਚਿਆਂ ਨੂੰ ਸੰਭਾਲਦੀ ਪਈ ਸਾਂ, ਉਹਨੂੰ ਕੁਝ ਹੋਵੇ ਨਾ, ਮੈਂ ਉਦੋਂ ਵੀ ਗੁਨੇਗਾਰ ਸਾਂ।
ਬਸ, ਇਹ ਗਿਆ, ਸ਼ੰਮੀ ਦੀ ਤੜਫ ਵੇਖੀ ਅਸੀਂ, ਰਣਜੀਤ, ਉਹ ਸ਼ਕਲ, ਮੰਮੀ, ਤਾਈ ਜੀ, ਫਤਿਹ ਨਾਲ ਸ਼ਕਲ ਮਿਲਦੀ। ਉਹ ਤੇ ਆਪਾਂ ਉਹਨੂੰ ਬੜਾ ਸੰਭਾਲਿਆ ਵੀ ਨਹੀਂ ਪੁੱਤ, ਇੱਕ ਸ਼ਕਲ ਦੇ ਦੁਨੀਆ ਦੇ ਸੱਤ ਜੀ ਹੁੰਦੇ ਆ, ਪਰ ਉਹਨੂੰ ਵਿਸ਼ਵਾਸ ਸੀ, ਇਹ ਮੇਰਾ ਰਣਜੀਤ ਹੀ ਆ। ਤੇ ਵੇਖ ਲਾ, ਉਹ ਗੱਲ ਹੋਈ ਨਾ, ਗੱਲ ਸੱਚੀ ਹੋਈ, ਫੋਟੋ ਲੱਭ ਗਈ ਤੇ ਰਣਜੀਤ ਵੀ ਮਿਲ ਗਿਆ।
ਜੇ ਤੂੰ ਸੱਚੀ ਓ ਮਾਂ ਬਣਦੀ ਨਾ, ਤੇ ਫਿਰ ਜਦੋਂ ਮੁੰਡਾ ਜਵਾਨ ਹੋਇਆ, ਉਹਨੂੰ ਸੱਚ ਦੱਸਦੀ। ਸੱਚ ਕਿਉਂ ਨਹੀਂ ਦੱਸਿਆ?
ਹਾਂ।
ਫਿਰ ਦੇਖਦੇ ਮੁੰਡਾ ਟਿਕਦਾ ਹੀ ਤੇਰੇ ਕੋਲ।
ਦੱਸ ਦਿੰਦੀ, ਸ਼ਾਇਦ ਆ ਤੈਨੂੰ ਦਿਨ ਵੇਖਣਾ ਨਾ ਪੈਂਦਾ।
ਦੱਸ ਰਣਜੀਤ, ਕੀ ਕਰਨਾ ਤੂੰ? ਕੀ ਚਾਹਨਾ ਤੂੰ?
ਬੋਲ ਪੁੱਤ।
ਉਹਨੇ ਆਪਣੇ ਘਰ ਜਾਣਾ ਵਾ, ਜਾਊਗਾ ਆਪਣੇ ਘਰ। ਅਸੀਂ ਉਹਨੂੰ ਲੈਣ ਵਾਸਤੇ ਆਏ ਆ। ਉਹਨੂੰ ਤਾਂ ਇੰਨਾ ਪਿਆਰ ਮਿਲ ਗਿਆ ਇਹਨਾਂ ਥੋੜੇ ਦਿਨਾਂ ਵਿੱਚ ਜਦੋਂ ਰਹਿ ਗਿਆ, ਤੇ ਹੁਣ ਤੇ ਇਹਨੂੰ ਬਹੁਤ ਜ਼ਿਆਦਾ ਪਿਆਰ ਮਿਲੇਗਾ।
ਵੇਖ ਅੰਜੂ, ਤੂੰ ਮਾਸਾ ਜੀ ਨੇ ਇਹਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਸਾਰਾ ਕੁਝ ਕੀਤਾ, ਕਾਮਯਾਬ ਕੀਤਾ, ਪਰ ਉਹਨੇ ਜੇ ਉਸ ਟਾਈਮ ਨਹੀਂ ਨਾ ਬਣਿਆ ਤੇਰਾ, ਇੰਨਾ ਕੁਝ ਕਰਨ ਤੇ ਨਹੀਂ ਤੇਰਾ ਬਣਿਆ, ਤੇ ਇਹਨੇ ਹੁਣ ਗਾੜੀ ਵੀ ਨਹੀਂ ਤੇਰਾ ਬਣਨਾ। ਇਹਨੂੰ ਬਸ ਉਹ ਦੋ ਰਿਸ਼ਤੇ ਦਿਖਦੇ ਆ ਜਿਹੜੇ ਅੱਜ ਆਣ ਕੇ ਖਲੋ ਗਏ। ਹੋਰ
ਸਿਰਫ ਆਹ ਦੋ ਨਹੀਂ ਗੇ, ਪਿੱਛੇ ਸਾਰਾ ਪਰਿਵਾਰ ਆ। ਹਜੇ ਸਿਰਫ ਸਾਨੂੰ ਪਤਾ ਕਿ ਮੁੰਡਾ ਲੱਭ ਗਿਆ, ਆਪਾਂ ਤੇ ਹਜੇ ਕਿਸੇ ਨੂੰ ਦੱਸਿਆ ਹੀ ਨਹੀਂ ਹੈ। ਤੇ ਜੇ ਉਹਨੂੰ ਦੱਸ ਦਈਏ ਨਾ, ਤੇ ਤੁਹਾਨੂੰ ਪਤਾ ਨਹੀਂ ਵੀ ਇੱਥੇ ਕਿੰਨੇ ਜਾਣੇ ਜੀ ਆਣ ਕੇ ਇਕੱਠੇ ਹੋ ਜਾਣੇ ਆ।
ਤੇ ਫੇਰ ਨਾ
ਇਹ ਅੰਜੂ ਨੂੰ ਪਤਾ ਵਾ, ਪੁੱਛ ਲਓ।
ਫੇਰ ਨਾ ਅੰਜੂ ਕੁਛ ਕਰ ਸਕਦੀ ਆ ਤੇ ਨਾ ਤੂੰ। ਫੇਰ ਤੇ ਮੁੰਡਾ ਜਾਊ ਨਾ। ਇਹ ਹੁਣ ਤੁਸੀਂ ਸੋਚੋ।
ਕੋਈ ਨਹੀਂ, ਲੈ ਜਾਓ। ਜੇ ਮੁੰਡੇ ਦੇ ਮਨ 'ਚ ਵਾਕਈ ਮਾੜੀ ਮੋਟੀ ਮੋਹ ਹੋਊਗੀ ਨਾ, ਤਾਂ ਉਹ ਆਪ ਵਾਪਸ ਚੱਲ ਕੇ ਆਊਗਾ। ਅਸੀਂ ਉਹਨੂੰ ਰੋਕਣਾ ਨਹੀਂ ਹੁਣ। ਜਾਣ ਦੇ ਅੰਜੂ, ਮੰਨ ਲਾ ਤੂੰ, ਜਾਣ ਦੇ। ਵੇਖਦੇ ਆ ਤੇਰੇ ਤੋਂ ਵੱਧ ਉਹ ਪਿਆਰ ਕਰ ਲੈਂਦੇ ਆ। ਹੌਸਲਾ ਕਰ ਤੇ ਤੋਰ ਦੇ।
ਹੁਣ ਨਾ ਇਹਨੂੰ ਪਿਓ ਦਾ ਵੀ ਪਿਆਰ ਮਿਲੂ, ਚਾਚੇ ਤਾਇਆਂ ਦਾ ਵੀ ਪਿਆਰ ਮਿਲੂ, ਦਾਦਾ ਦਾਦੀ ਦਾ ਵੀ ਪਿਆਰ ਮਿਲੂਗਾ।
ਮਾਂ ਦਾ ਮਿਲੂ ਸਭ ਤੋਂ ਜ਼ਿਆਦਾ। ਹੁਣ ਰੋਣ ਦਾ
ਇੱਥੇ ਤੇ ਕੱਲਾ ਮਾਂ ਦਾ ਪਿਆਰ ਸੀ ਨਾ, ਉਹ ਵੀ ਝੂਠ ਬੋਲਿਆ। ਚੱਲ ਰਣਜੀਤ, ਚੱਲੀਏ ਆਪਾਂ।
ਚੱਲ ਉੱਠ।
ਉੱਠ, ਤੇਰਾ ਪਰਿਵਾਰ ਉਡੀਕਦਾ ਤੈਨੂੰ। ਚੱਲ ਉੱਠ ਮੇਰਾ ਪੁੱਤ, ਚੱਲੀਏ। ਚਲੋ ਮਾਤਾ, ਨਿਕਲੋ, ਚਲੋ।
ਚੱਲ ਉੱਠ ਪੁੱਤ, ਚੱਲ ਆਪਣੇ ਘਰ ਚੱਲੀਏ।
ਰੁਕੋ, ਮਾਨਾ।
ਹੁਣ ਕੀ ਹੋ ਗਿਆ?
ਗੱਡੀ ਤੱਕ ਪਹੁੰਚੋ, ਮੈਂ ਆ ਗਿਆ।
ਰਣਜੀਤ, ਮੈਨੂੰ ਪਤਾ ਸੀ ਤੂੰ ਨਹੀਂ ਜਾਏਂਗਾ। ਮੈਨੂੰ ਪਤਾ ਸੀ ਮੇਰਾ ਬੱਚਾ ਮੇਰੇ ਬਿਨਾਂ ਤੇ ਰਹਿ ਹੀ ਨਹੀਂ ਸਕਦਾ ਹੈਗਾ। ਤੂੰ ਮਨਾ ਕਰਤਾ ਨਾ ਉਹਨਾਂ ਨੂੰ? ਨਹੀਂ ਨਾ ਜਾ ਰਿਹਾ ਉਹਨਾਂ ਨਾਲ ਤੂੰ? ਨਹੀਂ ਨਾ ਜਾ ਰਿਹਾ?
ਜਾਣਾ ਤੇ ਮੈਂ ਹੈ, ਬਸ ਮੈਂ ਤੁਹਾਡਾ ਥੈਂਕਫੁਲ ਕਰਨਾ ਹੈ ਕਿ ਤੁਸੀਂ ਮੈਨੂੰ ਐਡਾ ਵੱਡਾ ਘਰ ਦਿੱਤਾ, ਐਦਾਂ ਦੀ ਜ਼ਿੰਦਗੀ ਦਿੱਤੀ, ਚੀਜ਼ ਮੰਗੀ ਬਾਅਦ ਚ, ਲਿਆ ਕੇ ਪਹਿਲਾਂ ਦਿੱਤੀ, ਮੈਨੂੰ ਇੱਦਾਂ ਪਾਲ ਪੋਸ ਕੇ ਵੱਡਾ ਕੀਤਾ। ਪਰ ਤੁਸੀਂ ਬਸ ਇੱਕ ਗਲਤੀ ਕਰ ਗਏ, ਜੋ ਤੁਸੀਂ ਮੈਨੂੰ ਮੇਰੇ ਪਰਿਵਾਰ ਤੋਂ ਦੂਰ ਰੱਖਿਆ, ਜੋ ਕਿ ਮੈਨੂੰ ਦੱਸਿਆ ਨਹੀਂ ਮੇਰੇ ਆਪਣਿਆਂ ਬਾਰੇ।
ਏਦਾਂ ਨਾ ਬੋਲ ਰਣਜੀਤ। ਮੇਰੀ ਇੱਕ ਗਲਤੀ ਦੀ ਸਜ਼ਾ ਐਡੀ ਵੱਡੀ ਨਾ ਦੇ ਮੈਨੂੰ।
ਮੈਂ ਆਪਣੀ ਪੂਰੀ ਜ਼ਿੰਦਗੀ 'ਚ ਤੁਹਾਡਾ ਦੇਣਦਾਰ ਰਵਾਂਗਾ।
ਨਹੀਂ ਰਣਜੀਤ, ਏਦਾਂ ਛੱਡ ਕੇ ਨਾ ਜਾ ਮੈਨੂੰ ਰਣਜੀਤ। ਰਣਜੀਤ। ਰਣਜੀਤ।
ਨਾ ਜਾ। ਮੇਰੇ ਕੋਲੋਂ ਪੁੱਛਿਆ ਮੇਰੇ ਤੇ ਕੀ ਬੀਤਦੀ? ਮੈਨੂੰ ਇੰਨੇ ਸਾਲ ਮੇਰੇ ਪਰਿਵਾਰ ਤੋਂ ਦੂਰ ਰੱਖਿਆ, ਅਨਾਥ ਕਰ ਛੱਡਿਆ। ਜਿਉਂਦੇ ਜੀ ਮੇਰਾ ਪਿਓ ਮਾਰਤਾ, ਹੀਰੇ ਵਰਗਾ ਭਰਾ, ਜਿਹਦੇ ਬਾਰੇ ਕਿ ਮੈਨੂੰ ਦੱਸਿਆ ਹੀ ਨਹੀਂ। ਮੇਰੇ ਸਾਰੇ ਰਿਸ਼ਤੇ, ਭੈਣ ਵੀ ਸੀ, ਚਾਚੀ, ਚਾਚਾ, ਕਿਸੇ ਬਾਰੇ ਨਹੀਂ ਦੱਸਿਆ। ਮੈਂ ਪੁੱਛਦਾ ਸੀ, ਮੰਮਾ, ਮੇਰੇ ਸਾਰੇ ਦੋਸਤਾਂ ਦੇ ਪਾਪਾ ਉਹਨਾਂ ਦੇ ਨਾਲ PTM ਤੇ ਆਉਂਦੇ, ਮੇਰਾ ਪਾਪਾ ਕਿੱਥੇ ਆ? ਉਹਨਾਂ ਦੀ ਡੈਥ ਹੋ ਗਈ ਜਾਂ ਕਈ ਵਾਰੀ ਦੱਸਣਾ ਹੀ ਨਹੀਂ। ਤੇ ਹੁਣ ਨਾ ਜਾ, ਮੈਨੂੰ ਸਾਰੇ ਰਿਸ਼ਤੇ ਹੁੰਦੇ ਹੋਏ ਵੀ ਅਨਾਥ ਕਰ ਛੱਡਿਆ। ਸੌਰੀ ਮਾਂ, ਤੂੰ ਮੈਨੂੰ ਪਾਲਿਆ ਪੋਸਿਆ, ਐਡਾ ਕੀਤਾ, ਮੈਂ ਤੇਰਾ ਦੇਣ ਤੇ ਕਦੀ ਨਹੀਂ ਦੇ ਪਾਵਾਂਗਾ, ਪਰ ਇੱਕ ਉਹ ਵੀ ਮਾਂ ਵਾ ਜਿਹੜੀ ਮੇਰੀ ਉਡੀਕ ਕਰਦੀ ਪਈ, ਮੇਰਾ ਰਾਹ ਵੇਖਦੀ ਪਈ ਕਿ ਮੇਰਾ ਪੁੱਤ ਆਏਗਾ। ਸੌਰੀ ਮਾਂ, ਸੌਰੀ।
ਹਾਂ, ਹੁਣ ਕਾਹਦਾ ਦੁੱਖ ਲੱਗਣ ਡਿਆ?
ਹੈਂ? ਇਹੋ ਜਿਹੀ ਹਾਲਤ 'ਚ ਛੱਡ ਕੇ ਉਹਨੂੰ ਕਲਪਦੀ ਨੂੰ, ਉਹ ਜੀਵੇ ਜਾਂ ਮਰੇ, ਹੁਣ ਕੀ ਫਰਕ ਪੈਂਦਾ? ਤੂੰ ਜਾ ਆਪਣੇ ਨਵੇਂ ਰਿਸ਼ਤਿਆਂ ਨੂੰ। ਹੁਣ ਤਾਂ ਕੋਈ ਜਵਾਬ ਨਹੀਂ। ਉਹਦੀ ਇੰਨੇ ਸਾਲਾਂ ਦਾ ਜਿਹੜਾ ਉਹਨੇ ਤੈਨੂੰ ਸਾਂਭਿਆ, ਤੂੰ ਤੇ ਇੱਕ ਮਿੰਟ 'ਚ ਉਹਦੀ ਭੁਲਾ ਕੇ ਰੱਖ ਦਿੱਤਾ। ਨਵੇਂ ਰਿਸ਼ਤੇ ਪਿਆਰੇ ਹੋ ਗਏ।
ਆਂਟੀ, ਤੁਸੀਂ ਧਿਆਨ ਰੱਖਿਓ ਮਾਂ ਦਾ।
ਮੈਂ ਤੇ ਰੱਖੂੰਗੀ, ਪਰ ਤੂੰ ਕੀ ਕੀਤਾ? ਲੈ ਕੇ ਤੇ ਇਸੇ ਕਰਕੇ ਆਈ ਸੀ ਨਾ ਤੈਨੂੰ। ਵੇਖ ਰਣਜੀਤ, ਤੈਨੂੰ ਤੇ ਨਵੇਂ ਰਿਸ਼ਤੇ ਮਿਲ ਗਏ, ਮਾਂ ਮਿਲ ਗਈ, ਪਿਓ ਮਿਲ ਗਿਆ, ਭਰਾ ਮਿਲ ਗਿਆ, ਸਾਰਾ ਕੁਝ ਮਿਲ ਗਿਆ। ਉਹਦਾ ਕੀ ਹੈ? ਉਹਦੇ ਕੋਲ ਤਾਂ ਕੁਝ ਨਹੀਂ ਰਹਿ ਗਿਆ ਨਾ। ਉਹ ਤਾਂ ਫੇਰ ਇਕੱਲੀ ਰਹਿ ਗਈ। ਤੈਨੂੰ ਤੇ ਇਸੇ ਕਰਕੇ ਲੈ ਕੇ ਆਈ ਸੀ ਨਾ ਕਿ ਤੂੰ ਉਹਨੂੰ ਔਖੇ ਟਾਈਮ ਵਿੱਚ, ਐਂਡਲੇ ਸਮੇਂ 'ਚ ਸਾਂਭੇਗਾ। ਤੇ ਅੱਜ ਤੂੰ ਵੀ ਤੁਰ ਗਿਆ। ਉਹਦਾ ਕੀ ਹੋਊਗਾ ਹੁਣ? ਜਵਾਬ ਦੇ ਜਾ ਮੈਨੂੰ ਇੱਕ ਵਾਰੀ। ਉਹ ਤੇ ਅਜੇ ਵੀ ਸ਼ੈਦਾਨ ਆ, ਉਹਨੂੰ ਸਮਝ ਹੀ ਨਹੀਂ ਆਉਂਦੀ। ਆਹ ਇੰਨੀ ਜਾਇਦਾਦ ਜਿਹੜੀ ਬਣਾਈ, ਕਿਹਦੇ ਕਰਕੇ ਬਣਾਈ? ਤੇਰੇ ਕਰਕੇ ਬਣਾਈ। ਸਾਰਾ ਕੁਝ ਉਹਨੇ ਤੇਰੇ ਕਰਕੇ ਕੀਤਾ, ਆਪਣੀ ਜ਼ਿੰਦਗੀ ਗਾਲ ਦਿੱਤੀ ਸਿਰਫ ਤੇਰੇ ਕਰਕੇ। ਪਰ ਤੈਨੂੰ ਤਾਂ ਨਵੇਂ ਰਿਸ਼ਤਿਆਂ ਦੇ ਵਿੱਚ ਚਾਅ ਵੱਧ ਗਿਆ ਬਸ, ਹੋਰ ਕੁਝ ਨਹੀਂ ਦਿਖਦਾ ਤੈਨੂੰ। ਨਵੇਂ ਰਿਸ਼ਤੇ, ਮਾਂ ਪਿਓ, ਸਾਰਾ ਕੁਝ ਦਿਖਦਾ। ਉਹਦੀ ਤੇ ਤੂੰ ਹਾਲਤ ਵੇਖੀ ਨਹੀਂ ਕਿ ਉਹ ਕਿਸ ਹਾਲਤ ਵਿੱਚ ਆ। ਵੇਖ ਰਣਜੀਤ, ਤੇਰੀ ਮਾਂ ਤੇਰੇ ਵਿੱਚ ਵੇਖਦੀ ਰਹੀ, ਉਹਨੇ ਮਾਸਾ ਵੀ ਜਿੰਨੇ ਨੂੰ ਤੈਨੂੰ ਪਾਲਿਆ, ਇੰਨਾ ਵੱਡਾ ਕੀਤਾ ਕਿ ਤੂੰ ਮੇਰਾ ਸਹਾਰਾ ਬਣੇਗਾ। ਪਰ ਅੱਜ ਤੂੰ ਅੱਜ ਨਜ਼ਰਾਂ ਹੀ ਫੇਰ ਲਈਆਂ ਉਹਦੇ ਤੋਂ। ਅੱਜ ਤੈਨੂੰ ਉਹਦੇ ਨਾਲ ਨਫ਼ਰਤ ਹੋ ਗਈ, ਉਹ ਨਵੇਂ ਰਿਸ਼ਤੇ ਚੰਗੇ ਲੱਗਣ ਲੱਗ ਪਏ, ਮਾਂ ਪਿਓ ਸਾਰੇ ਉਹ ਰਿਸ਼ਤੇ ਸਹੀ ਹੋ ਗਏ। ਉਹਦੇ ਲਈ ਕੁਝ ਨਹੀਂ ਰਹਿ ਗਿਆ ਤੇਰੇ ਲਈ ਦਿਲ 'ਚ।
ਹਾਂ, ਇੰਨਾ ਟਾਈਮ ਹੋ ਗਿਆ ਵਾ, ਆਇਆ ਨਹੀਂ ਅਜੇ ਤੱਕ। ਵੇਖੀਏ ਭਲਾ ਕੀ ਕਰਨ ਦੇ ਆ।
ਚੱਲ ਤੋਰ।
ਚਲੋ।
ਮੈਂ ਆਪ ਠੀਕ ਕਰਨੀ ਆ।
ਇੱਕ ਤੇਰੇ ਕਰਕੇ ਮੈਨੂੰ ਨਾ ਬੱਚਿਆਂ ਤੋਂ ਨਫ਼ਰਤ ਹੋ ਗਈ ਕਿ ਕੱਲ ਨੂੰ ਮੇਰੇ ਬੱਚਿਆਂ ਨੇ ਪਤਾ ਨਹੀਂ ਮੇਰੇ ਨਾਲ ਕੀ ਕਰਨਾ, ਉਹਨਾਂ ਦਾ ਕੀ ਆਉਣਾ ਰਵੱਈਆ। ਕਿਉਂਕਿ ਤੂੰ ਜੋ ਕੁਝ ਕੀਤਾ ਨਾ, ਮੈਨੂੰ ਤਾਂ ਹੁਣ ਡਰ ਲੱਗਣ ਲੱਗ ਪਿਆ ਆਪਣੀ ਔਲਾਦ ਤੋਂ।
ਉਹ ਬਸ ਕਰੋ ਆਂਟੀ, ਤੁਸੀਂ ਕਿਹੜਾ ਕਿਸੇ ਦੇ ਜਵਾਕ ਚੱਕੇ? ਉਹਨੇ ਤੇ ਮੈਨੂੰ ਚੱਕਿਆ ਸੀ ਨਾ।
ਪਰ ਉਹਨੇ ਚੱਕਿਆ ਹੀ, ਕੁਝ ਗਲਤ ਤੇ ਨਹੀਂ ਕੀਤਾ ਤੇਰੇ ਨਾਲ।
ਗਲਤੀ ਕੀਤਾ ਸੀ ਕਿਸੇ ਦਾ ਜਵਾਕ ਚੱਕ ਕੇ, ਚੰਗਾ ਵੀ ਕੀ ਹੈ ਇਹਦੇ ਵਿੱਚ?
ਪਰ ਤੈਨੂੰ ਸੱਚ ਨਹੀਂ ਨਾ ਪਤਾ, ਤੈਨੂੰ ਤਾਂ ਲੱਗਦਾ ਗਲਤ। ਪਰ ਜਦੋਂ ਤੈਨੂੰ ਸੱਚ ਪਤਾ ਲੱਗੇਗਾ ਨਾ, ਉਦੋਂ ਤੈਨੂੰ ਇਹੀ ਮਾਂ ਚੰਗੀ ਲੱਗੂਗੀ। ਉਹਦਾ ਕੀ ਬਣਨਾ, ਉਹਦੀ ਹਾਲਤ ਵੇਖ। ਤੂੰ ਸਮਝਦਾ ਕਿਉਂ ਨਹੀਂ? ਅਜੇ ਵੀ ਟਾਈਮ ਹੈਗਾ, ਆਹ ਸਾਰੀ ਜਾਇਦਾਦ ਤੇਰੇ ਜੋਗੀ ਆ।
ਕੋਈ ਨਾ, ਜਿੱਦਣ ਸੱਚ ਪਤਾ ਲੱਗੇਗਾ ਮੁੜ ਆਊਂਗਾ। ਬਾਕੀ ਫੋਨ ਤੇ ਮੈਂ ਕਰਦਾ ਰਵਾਂਗਾ। ਬਾਕੀ ਮੇਰੇ ਤੇ ਡਿਪੈਂਡ ਆ, ਮੈਂ ਉੱਥੇ ਰਹਿਣਾ ਵਾ ਕਿ ਫੋਨ ਹੀ ਕਰਨੇ।
ਵੇਖ ਰਣਜੀਤ ਪੁੱਤ, ਅੱਜ ਵੀ ਅਜੇ ਵੀ ਤੇਰੇ ਕੋਲ ਮੌਕਾ ਹੈਗਾ, ਅਜੇ ਵੀ ਫੈਸਲਾ ਬਦਲ ਦੇ ਆਪਣਾ, ਅਜੇ ਵੀ ਕੁਝ ਨਹੀਂ ਵਿਗੜਿਆ। ਸਮਝਣ ਦੀ ਕੋਸ਼ਿਸ਼ ਕਰ, ਹਲੇ ਵੀ ਰੁਕ ਜਾ। ਉਸ ਮਾਂ ਵੱਲ ਵੇਖ, ਉਹਦੀ ਕੀ ਹਾਲਤ ਹੋਊਗੀ।
ਕੀ ਗੱਲ ਹੈ? ਹੁਣ ਕੋਈ ਕਸਰ ਰਹਿ ਗਈ ਜਿਹੜੀਆਂ ਪੁੱਠੀਆਂ ਸਿੱਧੀਆਂ ਨੂੰ ਪੱਟੀਆਂ ਪੜਾਉਂਦੀ? ਤੇ ਤੂੰ ਪੁੱਤ ਇੱਥੇ ਕੀ ਕਰਦਾ ਖਲੋਤਾ?
ਤੂੰ ਕੋਈ ਕਸਰ ਨਹੀਂ ਛੱਡੀ ਪੁੱਠੀਆਂ ਪੱਟੀਆਂ ਪੜਾਉਣ ਵਾਸਤੇ।
ਨਹੀਂ, ਤੁਸੀਂ ਇਹਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਪਏ ਹੋ।
ਮੈਂ ਕੋਈ ਬਲੈਕਮੇਲ ਨਹੀਂ ਕੀਤਾ।
ਤੇ ਫੇਰ?
ਜਿਹੜੀਆਂ ਗੱਲਾਂ ਉਹਦੇ ਕੋਲ ਰਹਿ ਗਈਆਂ ਨਾ, ਹੁਣ ਇਹ ਕਰਨ ਲੱਗੀ। ਚੱਲ ਰਣਜੀਤ, ਤੂੰ ਸਾਡੇ
ਕੋਈ
ਕੋਈ ਗੱਲ ਨਹੀਂ।
ਨਾਲ।
ਲੋੜ ਨਹੀਂ ਮੁੰਡੇ ਨੂੰ ਇਮੋਸ਼ਨਲੀ ਬਲੈਕਮੇਲ ਕਰਨ ਦੀ।
ਰਣਜੀਤ, ਅੱਜ ਤੇ ਚੱਲਿਆ ਨਾ, ਜਿੱਦਣ ਤੈਨੂੰ ਸੱਚ ਪਤਾ ਲੱਗਾ ਨਾ, ਤੂੰ ਇੱਥੇ ਪੈਰਾਂ ਨਾਲ ਵਾਪਸ ਆਏਗਾ।
ਉਹ ਸੱਚ ਸੁਣ ਕੇ ਚੱਲਿਆ ਵਾ।
ਨੀ ਤੂੰ ਗਾਂਹ ਜਾ। ਚੱਲ ਤੁਰ ਵੇ ਤੂੰ ਵਿਆਹ।
ਪਰ ਜਿਹੜਾ ਸੱਚ ਤੁਸੀਂ ਲੁਕਾਇਆ ਨਾ, ਉਹ ਨਹੀਂ ਉਹਨੂੰ ਅਜੇ ਪਤਾ।
ਕੋਈ ਨਹੀਂ।
ਇੱਕ ਦਿਨ ਉਹਨੂੰ ਪਤਾ ਲੱਗੇਗਾ ਤੇ ਉਹ ਵਾਪਸ ਆਏਗਾ।
ਉਹ ਫੇਰ ਵੇਖੀ ਜੂ।
ਫਿਰ ਤੁਸੀਂ ਖਾਲੀ ਹੱਥ ਮੁੜੋਗੇ।
ਕੋਈ ਨਹੀਂ।
ਅੰਜੂ, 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 ਕਮਲੀ ਹੋ ਗਈ?
ਮੇਰਾ ਰਣਜੀਤ ਚਲਾ ਗਿਆ ਹਰਮਨ।
ਅੰਜੂ, ਸਾਂਭ ਆਪਣੇ ਆਪ ਨੂੰ, ਸਾਂਭ, ਖੜੀ ਹੋ।
ਮੇਰਾ ਜੀ ਨਹੀਂ ਕਰਦਾ, ਮੇਰਾ ਬੱਚਾ ਲਿਆ ਦੇ ਹਰਮਨ।
ਖੜੀ ਹੋ ਅੰਜੂ, ਸਮਝ ਆਪਣੇ ਆਪ ਨੂੰ, ਖੜੀ ਹੋ। ਤੂੰ ਤਾਂ ਅੱਗੇ ਠੀਕ ਨਹੀਂ ਹੈਗੀ, ਉੱਠ, ਖੜੀ ਹੋ ਅੰਜੂ।
ਮੇਰੇ ਰਣਜੀਤ ਨੇ ਮੇਰੇ ਵੱਲ ਤੱਕਣਾ ਵੀ ਨਹੀਂ ਜ਼ਰੂਰੀ ਸਮਝਿਆ ਹਰਮਨ, ਮੈਨੂੰ ਛੱਡ ਕੇ ਚਲਾ ਗਿਆ।
ਵੇਖ ਅੰਜੂ, ਅੰਜੂ, ਸੰਭਾਲ ਆਪਣੇ ਆਪ ਨੂੰ। ਅੰਜੂ, ਅੰਜੂ, ਜਦੋਂ ਉਹਨੇ ਨਹੀਂ ਸੋਚਿਆ ਤੇ ਤੂੰ ਕਿਉਂ ਏਦਾਂ ਕਰਦੀ ਹੈ?
ਹਾਏ, ਮੈਂ ਐਡਾ ਜਿਹਾ ਪਾਲਿਆ ਸੀ ਗਲ ਲਾ ਕੇ, ਮੈਂ ਉਹਨੂੰ ਇੰਜ ਰੱਖਿਆ ਸੀ ਲੁਕਾ ਕੇ ਦੁਨੀਆ ਤੋਂ, ਮੇਰਾ ਖੋਹ ਕੇ ਲੈ ਗਏ ਤਾਈ ਹੋਣੀ, ਮੇਰਾ ਮੁੰਡਾ ਲੈ ਗਏ ਨੇ, ਮੇਰੀ ਔਲਾਦ ਲੈ ਕੇ ਚਲੇ ਗਏ, ਮੇਰੀ ਜ਼ਿੰਦਗੀ ਨੂੰ ਸੁੰਨਾ ਕਰਤਾ ਉਹਨਾਂ ਨੇ।
ਅੰਜੂ, ਸਾਂਭ। ਅੰਜੂ, ਅੰਜੂ, ਵੇ ਸਾਂਭ, ਖੜੀ ਹੋ, ਖੜੀ ਹੋ
ਨਾ ਉਸ ਰਣਜੀਤ ਨੇ ਮੇਰੇ ਨਾਲ ਚੰਗਾ ਕੀਤਾ, ਨਾ ਇਸ ਨੇ ਚੰਗਾ ਕੀਤਾ ਮੇਰੇ ਨਾਲ।
ਅੰਜੂ, ਖੜੀ ਹੋ, ਖੜੀ ਹੋ, ਖੜੀ ਹੋ। ਬੈਠ। ਅੰਜੂ, ਸਾਂਭ ਆਪਣੇ ਆਪ ਨੂੰ। ਜਿੱਦਣ ਉਹਨੂੰ ਉਧਰੋਂ ਸੱਚ ਦਾ ਪਤਾ ਲੱਗਾ ਨਾ, ਉਹਨੇ ਮੁੜ ਕੇ ਤੇਰੇ ਕੋਲ ਹੀ ਆਣਾ।
ਨਹੀਂ ਆਉਣ ਦੇਣਾ, ਉਹ ਬਹੁਤ ਗੰਦੇ ਲੋਕ ਹੈਗੇ ਨੇ।
ਆਏਗਾ।
ਉਹਨਾਂ ਨੇ ਮੇਰੇ ਨਾਲ ਨਹੀਂ ਕੁਝ ਸਹੀ ਕੀਤਾ, ਮੇਰੇ ਬੱਚੇ ਨਾਲ ਕਿੱਥੇ ਕਰਨਗੇ?
ਪਰ ਉਹਨੂੰ ਸੱਚ ਪਤਾ ਲੱਗੇਗਾ ਤੇ ਉਹ ਆਏਗਾ ਤੇਰੇ ਕੋਲ। ਉਹਨੂੰ ਜ਼ਰੂਰ ਸੱਚ ਪਤਾ ਲੱਗੂਗਾ। ਤੂੰ ਸੰਭਾਲ ਆਪਣੇ ਆਪ ਨੂੰ। ਤੂੰ ਰੁਕ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਸਾਂਭ ਆਪਣੇ ਆਪ ਨੂੰ। ਚੁੱਪ। ਅੰਜੂ, ਥੋੜਾ ਜਿਹਾ ਪੀ ਅੰਜੂ।
ਨਹੀਂ ਹਰਮਨ, ਮੈਂ ਕੁਛ ਨਹੀਂ ਲੈਣਾ।
ਅੰਜੂ, ਥੋੜਾ ਜਿਹਾ ਪੀ।
ਨਹੀਂ ਹਰਮਨ, ਮੇਰਾ ਤਾਂ ਹੁਣ ਇੱਥੇ ਰਹਿਣ ਨੂੰ ਵੀ ਨਹੀਂ ਜੀ ਕਰਨ ਡਿਆ ਹਰਮਨ। ਮੈਂ ਕੀ ਕਰਨਾ ਇੱਥੇ ਰਹਿ ਕੇ? ਇਹ ਮਹਿਲ ਮਾੜੀ ਹੈ ਮੇਰੇ ਵਾਸਤੇ ਥੋੜੀ, ਮੇਰੇ ਪੁੱਤਰ ਵਾਸਤੇ ਸੀ, ਮੇਰੇ ਰਣਜੀਤ ਲਈ ਸੀ ਸਭ ਕੁਛ। ਤੈਨੂੰ ਪਤਾ ਨਾ ਮੈਂ ਕਿੱਦਾਂ ਤਿਨਕਾ ਤਿਨਕਾ ਜੋੜ ਕੇ ਉਹਦੇ ਲਈ ਬਣਾਇਆ ਸਾਰਾ ਕੁਝ। ਉਹਨੂੰ ਕਮੀ ਨਹੀਂ ਕੋਈ ਆਉਣ ਦੇਣਾ ਚਾਹੁੰਦੀ ਸਾਂ ਕਿ ਬੜੇ ਚੰਗੇ ਘਰ ਦਾ ਪੁੱਤਰ ਹੈਗਾ ਵੈ। ਉਹਨੂੰ ਵੀ ਉਸੇ ਲੈਵਲ ਤੇ ਮੈਂ ਰੱਖਿਆ ਸੀ। ਇਹ ਕਿਹਦੇ ਲਈ ਹੈ?
ਅੰਜੂ,
ਇਹ ਮੇਰੇ ਲਈ ਮਿੱਟੀ ਸਵਾਹ ਹੈ। ਇਹ ਸਿਰਫ ਉਹਦੇ ਵਾਸਤੇ ਸਭ ਕੁਝ ਹੈਗਾ ਸੀ ਹਰਮਨ, ਮੇਰੇ ਵਾਸਤੇ ਨਹੀਂ। ਮੈਨੂੰ ਨਹੀਂ ਚਾਹੀਦਾ ਸਭ ਕੁਝ।
ਅੰਜੂ, ਮੈਂ ਤੇ ਕਹਿੰਦੀ
ਮੈਂ ਕੀ ਸੋਚਿਆ ਸੀ ਤੇ ਕੀ ਹੋ ਗਿਆ?
ਸੰਭਾਲ ਅੰਜੂ ਆਪਣੇ ਆਪ ਨੂੰ।
ਉਹਨੇ ਇੱਕ ਵਾਰੀ ਕਿਉਂ ਨਹੀਂ ਖਿਆਲ ਲਿੱਤਾ ਕਿ ਮੇਰੀ ਮਾਂ ਨੇ ਮੈਨੂੰ ਕਿੱਦਾਂ ਪਾਲਿਆ, ਕੋਈ ਹਵਾ ਨਹੀਂ ਤੱਤੀ ਲੱਗਣ ਦਿੱਤੀ। ਮੈਂ ਕੀ ਕਰਦਾ ਪਿਆ ਆਪਣੀ ਮਾਂ ਦੇ ਨਾਲ? ਮੈਨੂੰ ਉਹ ਔਰਤ, ਉਹ ਔਰਤ ਕਰਕੇ ਗੱਲ ਕਰਨ ਦਿਆ ਵਾ।
ਉਹਦੇ ਮਨ 'ਚ ਨਫ਼ਰਤ ਹੋ ਗਈ ਨਾ ਅੰਜੂ।
ਨਫ਼ਰਤ ਇੰਨੀ ਭਾਰੀ ਪੈ ਗਈ ਇੱਕ ਮਮਤਾ ਲਈ। ਇੱਕ ਮਾਂ ਨੇ ਉਹਨੂੰ ਪਾਲਿਆ ਪੋਸਿਆ, ਇੰਨਾ ਸੋਹਣਾ ਜੀਵਨ ਦਿੱਤਾ, ਉਹਦੇ ਲਈ ਕੋਈ ਉਹਦੀ ਅਹਿਮੀਅਤ ਹੀ ਨਹੀਂ ਰਹਿ ਗਈ ਹੈਗੀ। ਮੇਰੇ ਨਾਲ ਬੰਟੀ ਨੇ ਧੋਖਾ ਕੀਤਾ, ਰਣਜੀਤ ਨੇ ਧੋਖਾ ਕੀਤਾ, ਉਸ ਪਰਿਵਾਰ ਨੇ ਕੀਤਾ। ਜਿਸ ਦਿਨ ਮੇਰਾ ਵਿਆਹ ਟੁੱਟਿਆ ਸੀ ਨਾ, ਮੈਂ ਅੰਦਰ ਇੱਕ ਆਸ ਲੱਲੀ ਸੀ, ਚੱਲ ਸ਼ੰਮੀ ਦੇ ਘਰ ਜਿਹੜਾ ਬਾਲ ਹੋਣ ਦਿਆ ਨਾ, ਉਹਨੂੰ ਪਾਲਾਂਗੀ ਪੋਸਾਂਗੀ, ਉਸੇ ਘਰ 'ਚ ਇੱਕ ਨੁੱਕਰ 'ਚ ਰਹਿ ਲਾਂਗੀ। ਮੈਨੂੰ ਤਾਂ ਉਹਨਾਂ ਨੇ ਘਰ 'ਚ ਵੀ ਨਹੀਂ ਰਹਿਣ ਦਿੱਤਾ। ਧੱਕੇ ਮਾਰ ਕੇ ਮੈਨੂੰ ਗਲੀ 'ਚ ਕੱਢਤਾ ਸੀ, ਧੱਕੇ ਮਾਰ ਕੇ ਸੁੱਟਿਆ ਸੀ ਇਹਨਾਂ ਨੇ। ਘਰ ਦੇ ਕੰਮ ਦੇ ਲਾਲਚ ਨੂੰ ਮੈਨੂੰ ਘਰ 'ਚ ਰੱਖ ਲਿਆ। ਮੈਂ ਫੇਰ ਅੰਦਰ ਇਹੀ ਮਨ 'ਚ ਰੱਖਿਆ, ਕੋਈ ਨਹੀਂ, ਮੈਂ ਬੱਚੇ ਪਾਲਾਂਗੀ ਇਹਨਾਂ ਦੇ, ਮੈਂ ਉਸ ਘਰ 'ਚ ਰਵਾਂਗੀ, ਇੱਕ ਮਾਂ ਬਣਨ ਦਾ ਸੁੱਖ ਲੈ ਲਾਂਗੀ। ਪਰ ਜਿਸ ਦਿਨ ਮੈਨੂੰ ਪਤਾ ਲੱਗਾ ਨਾ ਸ਼ੰਮੀ ਦੀ ਕੁੱਖ 'ਚ ਦੋ ਬੱਚੇ ਹੈਗੇ ਨੇ, ਮੈਂ ਉਸ ਦਿਨ ਹੀ ਮਨ 'ਚ ਧਾਰ ਲਿਆ ਸੀ, ਅਗਰ ਇਹਨਾਂ ਨੇ ਮੈਨੂੰ ਇੱਥੇ ਨਾ ਰਹਿਣ ਦਿੱਤਾ ਤੇ ਮੈਂ ਇੱਕ ਬੱਚਾ ਲੈ ਕੇ ਉਹਨੂੰ ਪਾਲ ਲਾਂਗੀ, ਆਪਣੀ ਜ਼ਿੰਦਗੀ ਸ਼ੁਰੂ ਕਰਾਂਗੀ। ਪਰ ਮੇਰੀ ਜ਼ਿੰਦਗੀ ਖਤਮ ਹੋ ਗਈ, ਮੇਰੀ ਜ਼ਿੰਦਗੀ ਖਤਮ ਹੋ ਗਈ।
ਅੰਜੂ, ਉਹ ਤੇ ਬਗਾਨੇ ਸੀ, ਜਿਹਨੂੰ ਤੂੰ ਪੁੱਤ ਨੂੰ ਸਾਂਭਿਆ, ਉਹਨੇ ਨਹੀਂ ਤੇ ਉਹ ਨਹੀਂ ਤੇਰਾ ਬਣਿਆ ਇਸ ਟਾਈਮ ਤੇ। ਕੋਈ ਨਹੀਂ, ਉਹ ਵਾਪਸ ਆਊਗਾ ਇੱਕ ਦਿਨ। ਤੂੰ ਆ ਹੌਸਲਾ ਨਾ ਹਾਰ, ਆਪਣੇ ਆਪ ਨੂੰ ਸਾਂਭ।
ਨਹੀਂ ਚਾਹੀਦੇ ਮੈਨੂੰ ਝੂਠੇ ਹੌਸਲੇ, ਮੈਨੂੰ ਕੋਈ ਨਹੀਂ ਚਾਹੀਦਾ।
ਅੰਜੂ, ਸਾਂਭ।
ਤੂੰ ਵੀ ਚਲੀ ਜਾ, ਜਾਣਾ ਤੇ ਤੂੰ ਵੀ ਚਲੀ ਜਾ, ਮੈਨੂੰ ਕੋਈ ਨਹੀਂ ਚਾਹੀਦਾ।
ਉਹ ਛੱਡ ਗਿਆ, ਮੈਂ ਕਿੱਦਾਂ ਛੱਡ ਜਾ ਤੈਨੂੰ? ਮੈਂ ਅੱਜ ਤੱਕ ਕਦੀ ਤੇਰਾ ਸਾਥ ਛੱਡਿਆ? ਅੱਜ ਕਿੱਦਾਂ ਛੱਡਦਾ?
ਹਰਮਨ, ਤੂੰ ਮੈਨੂੰ ਸਮਝਦੀ ਆ, ਮੈਨੂੰ ਰਣਜੀਤ ਕਿਉਂ ਨਹੀਂ ਸਮਝ ਪਾਇਆ? ਮੇਰੀ ਕਮੀ ਕਿੱਥੇ ਰਹਿ ਗਈ ਸੀ ਪਿਆਰ ਦੀ, ਜਿਹੜੀ ਉਹਨੂੰ ਇੰਨਾ ਖਾ ਗਈ ਅੰਦਰੋਂ ਅੰਦਰੋਂ? ਕਿਹੜੇ ਰਿਸ਼ਤਿਆਂ ਨੂੰ ਜਾਣਦੇ ਲੱਭਦਾ ਫਿਰਦਾ ਹੈ, ਜਿਨ੍ਹਾਂ ਨਾਲ ਉਹਦਾ ਕੋਈ ਮੋਹ ਪਿਆਰ ਨਹੀਂ ਹੈਗਾ। ਇਹ ਸਿਰਫ ਦਿਖਾਵਾ, ਉਹ ਆਪਣੀ ਜ਼ਿੰਮੇਵਾਰੀ ਪੂਰੀ ਕਰਕੇ ਗਈ ਇੱਕ ਜਨਾਨੀ, ਤੇ ਮੇਰੇ ਤੇ ਨਾਮ ਲੱਗਾ ਹੈ ਕਿ ਮੈਂ ਉਹਦਾ ਬੱਚਾ ਲੈ ਗਈ ਹੈ। ਇਹਦੇ ਕਰਕੇ ਕਿਸੇ ਨੇ ਉਹਨੂੰ ਪਿਆਰ ਨਹੀਂ ਉਹ ਦੇਣਾ, ਕਿਸੇ ਨੇ ਨਹੀਂ ਦੇਣਾ ਜੋ ਮੈਂ ਦੇ ਦੇਣਾ ਮੈਂ। ਕਿਸੇ ਨੇ ਨਹੀਂ ਦੇਣਾ।
ਉਹ ਵੀ ਤੇ ਕਿਹਾ ਨਾ ਅੰਜੂ, ਉਹ ਵਾਪਸ ਆਊਗਾ, ਉਹ ਵਾਪਸ ਆਊਗਾ। ਸੰਭਾਲ ਆਪਣੇ ਆਪ ਨੂੰ। ਵੇ ਤੂੰ ਕੱਲੀ ਰਹਿੰਦੀ ਹੈ, ਤੂੰ ਆਪਣਾ ਹੌਸਲਾ ਹੁਣ ਤੂੰ ਖੁਦ ਬਣਨਾ।
ਮੈਂ ਕਿਹਦੇ ਲਈ ਜੀਣਾ ਹੈ?